ਮੇਰਾ ਨਾਮ ਬਲੰਦਰ ਸਿੰਘ ਕੋਲਾ ਜੀ ਵਾਰਡ ਨੰਬਰ 85 ਇਹ ਇਥੇ ਬਾਬਾ ਜੀ ਆ ਨਾਮ ਦਾ ਜਿਹਨਾਂ ਦੀ ਦੁਕਾਨ ਹੈ ਜੀ ਇਥੇ ਦੁਕਾਨ ਤੇ ਬੈਠੇ ਦੋ ਮੁੰਡੇ ਆਏ ਨੇ ਇੱਕ ਨੇ ਮੂੰਹ ਬੱਧਾ ਇੱਕ ਆਟਵਾ ਬਾਹਰ ਲੱਗੀ ਖਲੋਤਾ ਇੱਥੇ ਆਏ ਲੱਗੇ ਮੁੰਡਾ ਇਹਨਾਂ ਦਾ ਆਪਣਾ ਬੈਠਾ ਵਾ ਗੁੱਡੀ ਖਾਂਡਿਆ ਸਿੱਧੀ ਨਾਲਾਂ ਚ ਗੋਲੀ ਮਾਰ ਲਿਆ ਗੋਲੀ ਮਾਰ ਕੇ ਚਲੇ ਗਏ ਸਾਹਮਣੇ ਪੱਲੇ ਪੱਲੇ ਸਿਰਕ ਦੇ ਪੱਲੀ ਸਾਈਡ ਖਲੋਤੇ ਆ ਆਵਾਜ਼ ਆਈ ਜਦੋਂ ਉਹਨੂੰ ਆਏ ਉਹਨਾਂ ਚ ਇਹਨੂੰ ਕੰਮ ਹੋ ਗਿਆ ਕਿਤਨਾ ਨੇ ਦੇਰ ਲਿਆ ਰਿਹਾ ਵਾਹ ਦੇਨ ਭਾਜੀ ਹੱਤਵਾਦੇ ਆਨੇਗਾ ਹੱਤਵਾਦੇ ਵੇਖੋ ਕੀ ਮੰਡਿਆ ਕਦੀ ਵੇਖਿਆ ਸਰਕਾਰਾਂ ਕੀ ਕੰਡੀਆਂ ਸੁਟੀਆਂ ਕਿਦੇ ਕੋਈ ਬੰਦਾ ਮਾਰ ਦਿੰਦੇ ਕਦੇ ਕੋਸ਼ ਕਰ ਦਿੰਦੇ ਲੁੱਟ ਖੋ ਹੁੰਡੀਆਂ ਕੀ ਨਹੀਂ ਹੁੰਡਿਆ ਵੇਖੋ ਰੱਬ ਦਾ ਵਾਸਤਾ ਜੇ ਅਸੀਂ ਸਰਕਾਰ ਅਕੇ ਬੇਨਤੀ ਕਰਦੇ ਆ ਇਹ ਉਧਾਂ ਦੀ ਠੱਲ ਪਾਓ ਜਿਹਦਾ ਨਛੇ ਨੂੰ ਠੱਲ ਪੈ ਨਹੀਂ ਇਹ ਵੀ ਪਾਓ ਇਹ ਜਿਹੜੇ ਹੱਤਵਾਦੀ ਭਜੇ ਫਿਰਦੇ ਦਿਨੇ ਦੇ ਆਗੇ ਇਹਨਾਂ ਨੂੰ ਵੀ ਠੱਲ ਪਾਓ ਬਹੁਤ ਮਾੜਾ ਹੋਇਆ ਉਹ ਵੇਖੋ ਆ ਲੈਡੀਆਂ ਹੁਣਾਂ ਰ ਇੱਕ ਬਹੁਤ ਮਾੜਾ ਆ ਹਾਂਜੀ ਸੀਸੀ ਕੈਮਰੇ ਲੱਗੇ ਆ ਜੀ ਉਹ ਚੱਕਿੱਤੇ ਜਾਣਗੇ ਪੁਲਿਸ ਨੂੰ ਫੋਨ ਕੀਤਾ ਪੁਲਿਸ ਆ ਜਾਂਦੀ ਆ ਤੇ ਫਿਰ ਉਹ ਸੀਸੀਟੀਵੀ ਵੀ ਖੰਡਾਉਂਦੇ ਆਂ ਭਾਈਆਂ ਜਿਹੜਾ ਗੋਲੀ ਮੱਜੀ ਆ ਵੀਰ ਨੂੰ ਗੈਸ ਸੁੱਖ ਸੁੱਖ ਸੁੱਖਾ ਕਹਿੰਦੇ ਸਾਰੇ ਵੀਰ ਦਾ ਨਾਮ ਸੁਖਵਿੰਦਰ ਸਿੰਘ ਆ ਅਸੀਂ ਕੰਮ ਕਰਦੇ ਤੇ ਮੈਂ ਤਾਂ ਗੁਡੀਆਂ ਲੈ ਕੇ ਪਿੱਛੇ ਸੀ ਉਹ ਗੁਡੀਆਂ ਜਿਹੜੀ ਮੇਰੇ ਨਾਲ ਕੰਮ ਕਰਦੀ ਉਹਨੇ ਦੇਖਿਆ ਦੋ ਮੁੰਡੇ ਐਕਟਿਵ ਆ ਤੇ ਆਏ ਤੇ ਇੱਕ ਗਾਕਾ ਵਾਂਗੂ ਹੀ ਆਇਆ ਤੇ ਗੋਲੀ ਚਲਾ ਕੇ ਮਿੰਟੂ ਚ ਚਲੇ ਗਿਆ ਕੋਈ ਕੋਸ਼ ਨਹੀਂ ਕੋਈ ਕੁਛ ਨਹੀਂ ਲੋਟ ਹੋਦਾ ਕੀ ਨਾਮ ਕੀ ਤੁਹਾਡਾ ਮਿਰਜੀ ਮੇਰਾ ਨਾਮ ਨੇਹਾ ਹੈ ਕਿੱਥੇ ਕੰਮ ਕਰਦੇ ਹੋ ਮਿਰਜੀ ਮੈਂ ਇੱਥੇ ਕੰਮ ਕਰਕੇ ਰਖਵਾਲੀ ਦੀ ਆ ਤੇ ਮੈਨੂੰ 4 ਮਹੀਨੇ ਹੋ ਗਏ ਇੱਥੇ ਲੱਗੀ ਨੂੰ ਮਿਰਜੀ ਤੇ ਉਹ ਮਿਰਜ਼ਾ ਇਹਨਾਂ ਨੂੰ ਕਿੰਨੇ ਦਿਨਾਂ ਦੇ ਫੋਨ ਆਦੇ ਪਏ ਸੀਗੇ ਹਾਂਜੀ ਕਿ ਜਾਂ 5 ਲੱਖ ਦੇ ਦੋਤੇ ਜਾਂ ਮੈਂ ਤੁਹਾਡੇ ਬੱਚਿਆਂ ਨੂੰ ਤੇ ਜਾਂ ਮੈਂ ਤੁਹਾਨੂੰ ਗੋਲੀ ਮਾਰ ਦੇਣੀ ਜੇ ਇਹਨਾਂ ਕੋ ਰਫਲ ਵੀ ਹੈਗੀ ਐ ਇਹਨਾਂ ਦਾ ਵੱਡਾ ਵੀਰ ਹੈ ਜਿਹੜਾ ਉਸ ਕੁਛ ਹਮਾ ਨੂੰ ਬਾਹਰ ਫੜ ਕੇ ਰੱਖਦਾ ਕਿ ਮੈਂ ਅਸੀਂ ਤਾਂ ਸਗੋਂ ਬੂਆ ਵੀ ਉਹ ਵਲਟੋ ਘੇ ਰੱਖ ਦਿਆ ਕਿ ਕੋਈ ਆਣਾ ਜਾਵੇ ਅਸੀਂ ਤਾਂ ਆਪ ਵੀਰ ਲੱਗ ਕੇ ਫਿਰਦੇ ਰਹਿਨੇ ਫਿਰਦੇ ਰਹਿਨੇ ਆ ਉਸ ਨੂੰ ਹਾਨੂੰ ਡਾਟ ਦੇ ਰਹਿੰਦੇ ਕਿ ਤੁਸੀਂ ਕੰਮ ਕਰ ਲਓ ਅਸੀਂ ਅਖਾ ਕੇ ਵੀ ਜੀ ਨਹੀਂ ਪਹਿਲੇ ਅਸੀਂ ਤੁਹਾਡੇ ਲਾਗੇ ਕੋਰੋਨਾ ਕੋਲੋਣਾ ਕਾਫੀ ਚੇਰੀ ਹਾਂਜੀ ਅੱਜ ਅੱਜ ਬਾਅਦ ਵਿੱਚ ਦੀ ਕਿ ਅਸੀਂ ਇੱਥੇ ਮੈਂ ਕੰਮ ਕਰਦੀ ਪਈ ਸੀ ਕਿ ਬਾਕੀ ਸਾਰੇ ਮੇਰੇ ਉੱਥੇ ਜੜੇ ਜੜੇ ਵੀ ਮੇਰੇ ਨਾਲ ਕੰਮ ਕਰਦੇ ਉੱਥੇ ਕੰਮ ਉੱਥੇ ਦੇ ਲੰਮੇ ਪਏ ਹੀਗੇ ਸਾਰੇ ਜਾਣੇ ਤੇ ਮੈਂ ਵੀਰ ਨੂੰ ਵਾਜਾ ਵੀ ਮਾਰਿਆ ਮੈਂ ਕਿਹਾ ਵੀਰ ਜੀ ਮੇਰੀ ਦੋ ਵਾਰੀ ਗੱਲ ਸੁਣ ਲੋ ਆ ਜਾਓ ਉਹਨਾਂ ਨੇ ਮੈਨੂੰ ਤੇ ਲੱਗਾ ਹੈਗਾ ਜੀ ਉਹਨਾਂ ਨੇ ਘਡੋਣਾ ਇਹਦਾ ਕੱਢਿਆ ਮੈਨੂੰ ਨੇ ਪਤਾ ਵੀਰ ਜੀ ਉਹਨਾਂ ਨੇ ਜਦੋਂ ਮਾਰੀ ਨਾ ਗੋਲੀ ਉਹਦੇ ਵੀਰ ਹੱਥ ਹੀ ਘੜੇ ਕਰਦੇ ਰਹੇ ਗਏ ਐਂ ਨਹੀਂ ਗੱਲ ਦੋ ਮੁੰਨੇ ਹੀਗੇ ਇੱਕ ਨੇ ਐਨਾ ਮੂੰਹ ਕਵਰ ਕੀਤਾ ਹੈਗਾ ਠੀਕ ਆ ਤੇ ਇੱਕ ਐਕਟਿਵ ਵਧਿਆ ਰੇਸਾਂ ਹੀ ਦੇ ਜਾ ਰਿਹਾ ਸੀਗਾ ਉਹ ਬਸ ਉਹਨਾਂ ਨੇ ਗੋਲੀ ਮਾਰ ਕੇ ਉਸੇ ਬੜੇ ਫਰਾਰ ਹੋ ਗਏ ਵੀਰ ਜੀ ਪੱਕੇ ਨਹੀਂ ਮੈਨੂੰ ਪਤਾ ਹੁਣ ਬਸ ਐਨ ਲੱਗੀ ਪਤਾਗਾ ਮੁੰਡਾ ਕਿੱਥੇ ਲੱਗੇ ਹੋ ਹਾਂਜੀ ਤੁਸੀਂ ਆਇਓ ਕੀ ਜਾਣਕਾਰੀ ਦਰ ਕੋ ਦੇਖੋ ਸਾਨੂੰ ਮੌਕੇ ਤੇ ਇਤਲਾਹ ਮਿਲੀ ਸੀ ਕਿ ਇੱਥੇ ਕੋ ਗੋਲੀ ਚੱਲੀ ਹੈ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਹੁਣ ਅਸੀਂ ਆਪਣੀ ਤਫ਼ਤੀਸ਼ ਕਰ ਰਹੇ ਹਾਂ ਬਾਕੀ ਤੁਹਾਨੂੰ ਜਿੱਦਾਂ ਵੀ ਹੋਗਾ ਅਸੀਂ ਦੱਸ ਦਿਆਂਗੇ ਪਰਿਵਾਰ ਵੱਲੋਂ ਕੀ ਦੱਸਿਆ ਗਿਆ ਸੀ ਪਰਿਵਾਰ ਵੱਲੋਂ ਦੱਸਿਆ ਗਿਆ ਹੈ ਕਿ ਦੋ ਨੌਜਵਾਨ ਅਣਪਛਾਤੇ ਮੁੰਡੇ ਇੱਥੇ ਆਏ ਤੇ ਉਹਨਾਂ ਨੇ ਇੱਕਦਮ ਆਪਣੀ ਪਿਸਟਲ ਕੱਢੀ ਤੇ ਉਹਦੇ ਵਿੱਚੋਂ ਫਾਇਰ ਕੀਤਾ ਤਾਂ ਹੁਣ ਅਸੀਂ ਅੱਗੇ ਦੀ ਤਫ਼ਤੀਸ਼ ਕਰ ਰਹੇ ਹਾਂ ਬਾਕੀ ਸਾਡੇ ਸੀਨੀਅਰ ਆਫੀਸਰਸ ਉਹ ਅਸੀਂ ਜਾ ਕੇ ਪਤਾ ਕਰਦੇ ਹਾਂ ਤੁਹਾਡੇ ਸੀਨੀਅਰ ਆਫੀਸਰ ਪਹੁੰਚ ਚੁੱਕੇ ਨੇ ਬਸ ਤੁਹਾਡੀ ਇਨਕੁਆਰੀ ਵਗੈਰਾ ਚੱਲ ਰਹੀ ਹੈ ਜੀ